ਸਤਨਾਮ ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਹੋ ਕਿਰਪਾਲ ਸੁਆਮੀ ਮੇਰੇ, ਸੰਤਾਂ ਸੰਗ ਵਿਹਾਵੇ। ਤੁਧੋਂ ਭੂਲੇ ਸੇ ਜਮ ਜਮ ਮਰਦੇ, ਤਿਨ ਕਦੇ ਨਾ ਚੁੱਕਣ ਹਾਵੇ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗੁਰੂ ਰੂਪ ਗੁਰ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸਿੱਖ ਸੰਗਤਾਂ ਬੜਭਾਗੇ ਹੋ। ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਸਰਬ ਸ਼ਕਤੀਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਦਾ ਨਿੱਘ ਮਾਣ ਰਹੇ ਹੋ, ਬੜਭਾਗੇ ਹੋ। ਸੇਵਕ ਪਰਿਵਾਰ ਨੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਬੈਠ ਕੇ ਸੁਖਮਨੀ ਸਾਹਿਬ ਜੀ ਦੇ ਸੰਪਟ ਸਹਿਤ ਪਾਠ ਕੀਤੇ ਹਨ। ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ ਪਵਿੱਤਰ ਹਾਜ਼ਰੀਆਂ ਲਵਾਈਆਂ ਹਨ। ਬੜਭਾਗੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਵਿੱਚ ਬਚਨ ਕਰਦੇ ਹਨ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ। ਸਤਸੰਗ ਸਤਿਗੁਰੂ ਜੀ ਕਹਿੰਦੇ ਕਿਸ ਨੂੰ ਕਹਿੰਦੇ ਹਨ? ਸਤਸੰਗ ਉਹ ਨਹੀਂ ਹੁੰਦੇ ਜਿੱਥੇ ਬਹੁਤ ਸਾਰਾ ਇਕੱਠ ਹੋਵੇ, ਭੀੜ ਸਤਸੰਗ ਨਹੀਂ ਹੁੰਦੀ। ਜਿੱਥੇ ਜਗਿਆਸੂ ਬੈਠੇ ਹੋਣ ਉਹ ਸਤਸੰਗ ਹੁੰਦੀ ਹੈ। ਜਗਿਆਸੂ ਭਾਵੇਂ 500 ਬੰਦਾ, ਭਾਵੇਂ 100 ਬੰਦਾ, ਭਾਵੇਂ 10 ਬੰਦੇ ਤੇ ਭਾਵੇਂ 4 ਬੰਦੇ ਆ। ਜਿੱਥੇ ਪਰਮੇਸ਼ਰ ਦੀ ਗੱਲ ਹੋ ਰਹੀ ਹੈ, ਸਿਰਫ ਤੇ ਸਿਰਫ ਪਰਮਾਤਮਾ ਦੀ ਗੱਲ ਹੋ ਰਹੀ ਹੈ, ਉਸੇ ਨੂੰ ਹੀ ਸਤਸੰਗ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਅਸੀਂ ਚਾਰ ਪੰਜ ਜੀਵ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਸਤਸੰਗ ਕਰ ਰਹੇ ਹਾਂ, ਕਿਉਂਕਿ ਪਰਮੇਸ਼ਰ ਉੱਥੇ ਹਾਜ਼ਰ ਹੁੰਦੇ ਆ ਜਿੱਥੇ ਸਿਰਫ ਤੇ ਸਿਰਫ ਇੱਕੋ ਨਾਮ ਵਖਾਣੀਐ, ਇੱਕ ਨਾਮ ਦੀ ਹੀ ਗੱਲ ਹੋ ਰਹੀ ਹੋਵੇ। ਜਿਵੇਂ ਨਾਰਦ ਮੁਨੀ ਜੀ ਦੇ ਮਨ ਵਿੱਚ ਇੱਕ ਵਾਰ ਖਿਆਲ ਆਇਆ ਕਿ ਮੈਂ ਈਸ਼ਵਰ ਨੂੰ, ਪਰਮਾਤਮਾ ਨੂੰ, ਬ੍ਰਹਮ ਨੂੰ ਜਾ ਕੇ ਮਿਲਾਂ, ਤਾਂ ਹਿੰਦੂ ਸ਼ਾਸਤਰਾਂ ਦੇ ਅਨੁਸਾਰ, ਵੇਦਾਂ ਦੇ ਅਨੁਸਾਰ, ਪੁਰਾਣਾਂ ਦੇ ਅਨੁਸਾਰ ਉਸ ਨੂੰ ਬ੍ਰਹਮ ਲੋਕ ਕਹਿੰਦੇ ਹਨ ਜਾਂ ਵਿਸ਼ਨੂੰ ਲੋਕ ਕਹਿੰਦੇ ਹਨ, ਜਿੱਥੇ ਪਰਮਾਤਮਾ ਰਹਿੰਦੇ ਆ। ਤਾਂ ਉਹ ਜਦ ਵਿਸ਼ਨੂੰ ਲੋਕ, ਬ੍ਰਹਮ ਲੋਕ ਵਿੱਚ ਗਿਆ ਨਾਰਦ ਮੁਨੀ, ਤਾਂ ਉੱਥੇ ਉਸ ਨੂੰ ਪਰਮਾਤਮਾ ਦਿਖਾਈ ਨਾ ਦਿੱਤੇ, ਪਰਮਾਤਮਾ ਦੀ ਸੁਤੇਮਾਨ ਪ੍ਰਕਾਸ਼ ਦਿਖਾਈ ਨਾ ਦਿੱਤਾ। ਫੇਰ ਨਾਰਦ ਮੁਨੀ ਮਾਤ ਲੋਕ ਦੇ ਵਿੱਚ ਆਇਆ ਕਿ ਸ਼ਾਇਦ ਈਸ਼ਵਰ ਮਾਤ ਲੋਕ ਵਿੱਚ ਪੁਰੀਆਂ ਵਿੱਚ ਗਏ ਹੋਣੇ, ਸ਼ਿਵਪੁਰੀ ਗਏ, ਬ੍ਰਹਮਪੁਰੀ ਗਏ, ਵਿਸ਼ਨੂਪੁਰੀ ਗਏ, ਜਿੰਨੀਆਂ ਵੀ ਧਰਤੀ ਤੇ ਪੁਰੀਆਂ ਹਨ ਸਾਰੀਆਂ ਪੁਰੀਆਂ ਦੇ ਚੱਕਰ ਲਾਏ, ਕਿਸੇ ਵੀ ਪੁਰੀ ਦੇ ਵਿੱਚ ਪ੍ਰਮਾਤਮਾ ਦਿਖਾਈ ਨਾ ਦਿੱਤੇ ਉਹਨਾਂ ਨੂੰ। ਫਿਰ ਉਹ ਆਸਮਾਨ ਦੇ ਰਸਤੇ ਦੇ ਰਾਹੀਂ ਜਾ ਰਹੇ ਸਨ, ਤਾਂ ਇੱਕ ਜੰਗਲ ਦੇ ਵਿੱਚ ਦੋ ਸਾਧੂ ਬੈਠੇ ਹਨ ਤੇ ਉੱਥੇ ਉਹਨਾਂ ਨੂੰ ਪ੍ਰਮਾਤਮਾ ਬੈਠੇ ਦਿਖਾਈ ਦਿੱਤੇ ਉਹਨਾਂ ਦੇ ਕੋਲੇ। ਨਾਰਦ ਮੁਨੀ ਧਰਤੀ ਤੇ ਆਇਆ, ਆ ਕੇ ਪ੍ਰਭੂ ਨੂੰ ਨਮਸਕਾਰ ਕੀਤੀ, ਹੈ ਪ੍ਰਭੂ, ਮੈਂ ਤਾਂ ਤੁਹਾਨੂੰ ਸਾਰੀਆਂ ਥਾਵਾਂ ਤੇ ਲੱਭ ਲਿਆ, ਪੁਰੀਆਂ ਦੇ ਵਿੱਚ ਵੀ ਲੱਭ ਲਿਆ, ਧਰਤੀ ਵਾਲੀਆਂ ਪੁਰੀਆਂ ਦੇ ਵਿੱਚ ਵੀ ਲੱਭ ਲਿਆ, ਦੇਵਲੋਕ ਵੀ ਗਿਆ ਮੈਂ, ਬ੍ਰਹਮਪੁਰੀ ਵੀ ਗਿਆ ਮੈਂ, ਬ੍ਰਹਮ ਲੋਕ ਗਿਆ, ਵਿਸ਼ਨੂਪੁਰੀ ਗਿਆ, ਤੁਸੀਂ ਕਿਤੇ ਮਿਲੇ ਹੀ ਨਹੀਂ। ਹੁਣ ਤੁਸੀਂ ਇੱਥੇ ਦੋ ਬੰਦਿਆਂ ਕੋਲੇ ਬੈਠੇ ਹੋ। ਤਾਂ ਪਰਮੇਸ਼ਰ ਕਹਿਣ ਲੱਗੇ, ਹੇ ਨਾਰਦ, ਮੈਂ ਨਾ ਤਾਂ ਬ੍ਰਹਮਪੁਰੀ ਵਿੱਚ ਵਸਦਾ ਹਾਂ, ਨਾ ਧਰਤੀ ਦੀਆਂ ਪੁਰੀਆਂ ਵਿੱਚ ਵਸਦਾ ਹਾਂ, ਨਾ ਮੈਂ ਉੱਥੇ ਵਸਦਾ ਹਾਂ ਜਿੱਥੇ ਬਹੁਤ ਸਾਰਾ ਇਕੱਠ ਹੋਵੇ, ਜਿਸ ਨੂੰ ਸਤਸੰਗ ਕਹਿੰਦੇ ਆ, ਮੰਦਰਾਂ ਦੇ ਵਿੱਚ ਨਹੀਂ ਜਿੱਥੇ ਇਕੱਠ ਹੈ। ਕਹਿੰਦੇ ਮੈਂ ਉੱਥੇ ਵਸਦਾ ਹਾਂ ਜਿੱਥੇ ਸਤਸੰਗ ਹੋ ਰਹੀ ਹੋਵੇ। ਤੇ ਇਹ ਦੋ ਪੁਰਸ਼ ਮੇਰੇ ਨਾਮ ਦੀ ਚਰਚਾ ਕਰ ਰਹੇ ਸਨ, ਇਹ ਸਤਸੰਗ ਹੈ, ਇਸ ਕਰਕੇ ਮੈਂ ਇੱਥੇ ਬੈਠਾ ਹੋਇਆ। ਸੋ ਸੰਗਤ ਜੀ, ਪ੍ਰਮਾਤਮਾ ਉੱਥੇ ਆਉਂਦੇ ਹਨ, ਉੱਥੇ ਹਾਜ਼ਰ ਹੁੰਦੇ ਹਨ ਜਿੱਥੇ ਮਨ ਕਰਕੇ ਇੱਕੋ ਨਾਮ ਵਖਾਣੀਆਂ ਦੀ ਗੱਲ ਹੋ ਰਹੀ ਹੋਵੇ, ਸਿਰਫ ਤੇ ਸਿਰਫ ਪਰਮਾਤਮਾ ਦੀ ਗੱਲ ਹੋ ਰਹੀ ਹੋਵੇ, ਭਾਵੇਂ ਦੀ ਉਹ ਚਾਰ ਸਰੀਰ ਹੋਣ, ਭਾਵੇਂ 100 ਸਰੀਰ ਹੋਣ, ਭਾਵੇਂ ਸਾਡੇ ਵਾਂਗੂ ਦੋ ਚਾਰ ਸਰੀਰ ਹੋਣ, ਪਰਮਾਤਮਾ ਉੱਥੇ ਹੁੰਦਾ ਹੈ। ਸੋ ਆਪ ਸੰਗਤਾਂ ਨੇ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਆ। ਸੁਖਮਨੀ ਸਾਹਿਬ ਇੱਕ ਪਾਵਰਫੁੱਲ ਬਾਣੀ ਹੈ। ਬੇਸ਼ੱਕ ਅਸੀਂ ਗੁਰਬਾਣੀ ਨੂੰ, ਸੁਖਮਨੀ ਸਾਹਿਬ ਨੂੰ ਪੜ੍ਹਨ ਲੱਗਿਆ ਇਹਦੇ ਭਾਵ ਅਰਥਾਂ ਦੇ ਵਿੱਚ ਜਾਂ ਇਸ ਦੀ ਪਾਵਰ ਵੱਲ ਬਹੁਤਾ ਧਿਆਨ ਨਹੀਂ ਦਿੰਦੇ, ਪਰ ਸੁਖਮਨੀ ਸਾਹਿਬ ਹੈ ਇੱਕ ਪਾਵਰਫੁੱਲ ਬਾਣੀ। ਆਪ ਜੀ ਨੇ ਬੜਾ ਹੀ ਸੁਣਿਆ ਹੋਣਾ, ਮਹਾਂਪੁਰਖ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਜੀ ਦੀ ਮਰਜ਼ਾਦਾ ਚਲਾਈ ਹੈ ਸੰਪਟ ਸਹਿਤ। ਕਿਉਂ ਚਲਾਈ? ਕਿਉਂਕਿ ਇਹ ਬਹੁਤ ਪਾਵਰਫੁੱਲ ਹੈ, ਸਾਡੇ ਦੁੱਖਾਂ ਦਾ ਨਾਸ਼ ਕਰਦੀ ਹੈ, ਸਾਡੇ ਕਾਰਜਾਂ ਦੀ ਪੂਰਤੀ ਕਰਦੀ ਹੈ। ਸੁਖਮਨੀ ਸਾਹਿਬ ਪੜ੍ਹਨ ਦੇ ਨਾਲ ਅਵਸਥਾ ਪ੍ਰਾਪਤ ਹੁੰਦੀ ਹੈ। ਤੇ ਸੁਖਮਨੀ ਸਾਹਿਬ ਦੇ ਵਿੱਚ ਇਹੋ ਹੀ ਗੱਲ ਲਿਖੀ ਹੈ। ਦੇਖੋ, ਲੌਜਿਕ ਹੈ ਇੱਕ ਸੁਖਮਨੀ ਸਾਹਿਬ ਜੀ ਦਾ ਕਿ ਪਹਿਲੀ ਅਸ਼ਟਪਦੀ ਦੇ ਸ਼ੁਰੂ ਵਿੱਚ ਗੁਰੂ ਜੀ ਨੇ ਸੁਖਮਨੀ ਸਾਹਿਬ ਵਿੱਚ ਲਿਖਿਆ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਦੋ ਗੱਲਾਂ, ਪ੍ਰਭੂ ਦਾ ਨਾਮ ਸਿਮਰੋ, ਸਿਮਰਦਿਆਂ ਸਿਮਰਦਿਆਂ ਤੁਹਾਡੇ ਕਲਹ ਕਲੇਸ਼ ਖਤਮ ਹੋ ਜਾਣਗੇ। Then ਫਿਰ ਲੌਜਿਕ ਕੀ ਹੈ ਇਹਦੇ ਵਿੱਚ? ਜਦੋਂ ਉਹ ਸੁਖਮਨੀ ਸਾਹਿਬ ਦੀ ਸਮਾਪਤੀ ਕਰਨ ਲੱਗੇ ਆ, 24ਵੀਂ ਅਸ਼ਟਪਦੀ ਦੇ ਵਿੱਚ ਸਤਿਗੁਰੂ ਕਹਿੰਦੇ, ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ। Then first ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਿਮਰੋ ਗੋਬਿੰਦ, ਦੋਵੇਂ ਇੱਕੋ ਹੀ ਗੱਲ ਹੈ। ਗੁਰੂ ਜੀ ਨੇ ਸੱਚਖੰਡ ਦਾ ਦਵਾਰ ਖੋਲਿਆ, ਸਿਮਰੋ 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 ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਓ। 24ਵੀਂ ਅਸ਼ਟਪਦੀ ਦੀ ਸਮਾਪਤੀ ਵੇਲੇ ਜਦੋਂ ਉਹ ਲੌਕ ਕਰਦੇ ਹਨ ਇਸ ਬਾਣੀ ਦਾ, ਤਾਂ ਉਦੋਂ ਕਹਿੰਦੇ ਹਨ, ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ। ਦੋਵੇਂ ਹੀ ਚਾਰ ਪੰਕਤੀਆਂ ਦਾ, ਸਟਾਰਟਿੰਗ ਵਾਲੀਆਂ ਦੋ, ਐਂਡ ਵਾਲੀਆਂ ਦੋ, ਇੱਕੋ ਹੀ ਮੀਨਿੰਗ ਹੈ। ਸੋ ਫਿਰ ਸੰਪਟ ਲਾਤਾ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। Then ਜਦੋਂ ਗੁਰੂ ਸਾਹਿਬ ਜੀ ਨੇ ਸੁਖਮਨੀ ਸਾਹਿਬ ਜੀ ਦੀ ਸਮਾਪਤੀ ਕੀਤੀ ਤਾਂ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਤੇ ਫਿਰ ਨਾਨਕ ਇਹ ਗੁਣ ਨਾਮ ਸੁਖਮਨੀ। ਸੁਖਮਨੀ ਸ਼ਬਦ ਦੀ ਵਰਤੋਂ ਕਰਤੀ ਕਿ ਇਹੋ ਹੀ ਖਜ਼ਾਨਾ ਹੈ ਤੇ ਆਹ ਸੁਖਮਨੀ ਸਾਹਿਬ ਦੇ ਵਿੱਚ ਗੁਣ ਹਨ। ਐਂਡ ਤੇ ਕਿਹਾ ਨਾਨਕ ਇਹ ਗੁਣ ਨਾਮ ਸੁਖਮਨੀ। ਕਿਉਂ? ਇਹ ਗੁਣ ਹੈ ਸੁਖਮਨੀ ਸਾਹਿਬ ਦੀ, ਕੁਆਲਿਟੀ ਹੈ, ਕੁਆਂਟੀਟੀ ਹੈ ਨਹੀਂ ਹੈ, ਕੁਆਲਿਟੀ ਹੈ ਸੁਖਮਨੀ ਸਾਹਿਬ ਜੀ ਦੀ। ਸੁਖਮਨੀ ਸਾਹਿਬ ਨੂੰ ਪੜ੍ਹਾਂਗੇ, ਜੇ ਪ੍ਰਸਾਦ ਵਾਲੀ ਅਸ਼ਟਪਦੀ ਦੇ ਵਿੱਚ ਬਖਸ਼ਿਸ਼ਾਂ ਹੀ ਬਖਸ਼ਿਸ਼ਾਂ ਲਿਖ ਦਿੱਤੀਆਂ। ਸੁਖਮਨੀ ਸਾਹਿਬ ਨੂੰ ਪੜ੍ਹਾਂਗੇ, ਸੱਤਵੀਂ ਅਸ਼ਟਪਦੀ ਦੇ ਵਿੱਚ ਸਾਧੂ ਦੀ ਮਹਿਮਾ ਲਿਖ ਦਿੱਤੀ। ਸੁਖਮਨੀ ਸਾਹਿਬ ਪੜ੍ਹਾਂਗੇ, ਅੱਠਵੀਂ ਅਸ਼ਟਪਦੀ ਦੇ ਵਿੱਚ ਬ੍ਰਹਮ ਗਿਆਨ ਦੀ ਗੱਲ ਕੀਤੀ ਹੈ। ਬ੍ਰਹਮ ਗਿਆਨੀ ਕੌਣ ਹੁੰਦਾ ਹੈ, ਕਿਵੇਂ ਹੁੰਦਾ ਹੈ, ਕੀ ਉਹਦਾ ਗੁਣ ਹੁੰਦਾ ਹੈ। ਫਿਰ 13ਵੀਂ ਅਸ਼ਟਪਦੀ ਦੇ ਵਿੱਚ ਸੰਤਾਂ ਦੀ ਮਹਿਮਾ ਲਿਖ ਦਿੱਤੀ। ਯਾਨੀ ਕਿ ਗੁਰੂ ਸਾਹਿਬ ਜੀ ਨੇ ਕਿਹਾ ਸੁਖਮਨੀ ਪੜ੍ਹਦਿਆਂ ਪੜ੍ਹਦਿਆਂ ਤੁਸੀਂ ਸਾਧ ਬਣ ਜਾਓਗੇ, ਤੁਸੀਂ ਬ੍ਰਹਮ ਗਿਆਨੀ ਬਣ ਜਾਓਗੇ, ਤੁਸੀਂ ਸੰਤ ਬਣ ਜਾਓਗੇ, ਤੁਸੀਂ ਪਵਿੱਤਰ ਆਤਮਾ ਬਣ ਜਾਓਗੇ।
ਐਂਡ ਚ ਤਾਂ ਕਿਹਾ ਗੁਰੂ ਜੀ ਨੇ, ਸ਼ੁਰੂ ਦੇ ਵਿੱਚ ਸੰਪਟ ਲਾ ਕੇ ਕਹਿਤਾ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਇਹ ਸੁਖਮਨੀ ਦੇ ਰਾਹੀਂ ਜੋ ਪ੍ਰਭੂ ਦੇ ਨਾਮ ਦੀ ਚਰਚਾ ਕੀਤੀ ਹੈ, ਇਹ ਅੰਮ੍ਰਿਤ ਹੈ, ਇਹਨੂੰ ਅੱਖਰ ਨਾ ਸਮਝੋ ਤੁਸੀਂ। ਫਿਰ ਐਂਡ ਤੇ ਕਹਤਾ ਆਹ ਗੁਣ ਹੈ ਜਿਹੜੇ ਸੁਖਮਨੀ ਦੇ ਵਿੱਚ, ਬ੍ਰਹਮ ਗਿਆਨੀ, ਸਾਧੂ, ਸੰਤ, ਜੇ ਪ੍ਰਸਾਦ ਜਾਂ ਹੋਰ ਜਿੰਨੇ ਵੀ ਗੁਣ ਸੁਖਮਨੀ ਚ ਨਾਮ ਦੀ ਵਡਿਆਈ ਕੀਤੀ। ਨਾਨਕ ਇਹ ਗੁਣ ਨਾਮ ਸੁਖਮਨੀ, ਇਹ ਵਡਿਆਈ ਹੈ ਸੁਖਮਨੀ ਸਾਹਿਬ ਦੀ। ਸੋ ਸੁਖਮਨੀ ਸਾਹਿਬ ਪੜ੍ਹਨ ਦੇ ਨਾਲ ਜਿੱਥੇ ਸਾਡੀ ਆਤਮਾ ਪਵਿੱਤਰ ਹੁੰਦੀ ਹੈ, ਸਾਡੇ ਜੀਵਨ ਦੇ ਕਾਰਜਾਂ ਦੀ ਪੂਰਤੀ ਹੁੰਦੀ ਹੈ, ਸਾਡੇ ਸਵਾਸ ਪਵਿੱਤਰ ਹੁੰਦੇ ਹਨ। ਨਾਰਮਲੀ ਕਹਿ ਦਿੰਦੇ ਆ ਸੁਖਮਨੀ ਸਾਹਿਬ ਜੀ ਦੇ 24,000 ਅੱਖਰ ਹਨ, ਪਤਾ ਸਾਨੂੰ ਸਾਰਿਆਂ ਨੂੰ ਸੁਖਮਨੀ ਸਾਹਿਬ ਜੀ ਦੇ 24,000 ਅੱਖਰ ਹਨ। ਨਾਰਮਲੀ ਕਹਿ ਦਿੰਦੇ ਆ ਅਸੀਂ ਕਿ ਬੰਦਾ 24 ਘੰਟਿਆਂ ਵਿੱਚ 24,000 ਸਵਾਸ ਲੈਂਦਾ ਹੈ, ਬਟ 24 ਘੰਟਿਆਂ ਵਿੱਚ 24,000 ਸਵਾਸ ਮਨੁੱਖ ਨਹੀਂ ਲੈਂਦਾ। ਪਰ ਸੁਖਮਨੀ ਸਾਹਿਬ ਜੀ ਦੇ 24,000 ਹੀ ਅੱਖਰ ਹਨ। ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਦੇ ਨਾਲ ਮਨੁੱਖ ਦੇ ਸਵਾਸ ਵੀ ਸਫਲ ਹੁੰਦੇ ਹਨ 24 ਘੰਟਿਆਂ ਵਾਲੇ, ਬਟ ਪਲੱਸ ਜੋ ਅੱਖਰ ਬਚਦੇ ਹਨ ਉਹ ਮਨੁੱਖ ਦੀ ਦਰਗਾਹ ਦੇ ਵਿੱਚ ਜਮ੍ਹਾਂ ਹੁੰਦੇ, ਜਿਹੜੇ ਕਿ ਜੀਵਨ ਦੇ ਅੰਤ ਸਮੇਂ ਵਿੱਚ ਉਹਨਾਂ ਅੱਖਰਾਂ ਦੇ ਬਦਲੇ ਮੁਕਤੀ ਪ੍ਰਾਪਤ ਹੁੰਦੀ ਹੈ। ਸੋ ਅਸੀਂ ਆਪਣੇ 24 ਘੰਟਿਆਂ ਦੇ ਵਿੱਚ 21,624 ਸਵਾਸ ਲੈਂਦੇ ਹਾਂ, 21,624 ਸਵਾਸ ਲੈਂਦੇ ਹਾਂ। ਤੇ ਸੁਖਮਨੀ ਸਾਹਿਬ ਜੀ ਦੇ ਪ੍ਰਤੱਖ ਅੱਖਰ, ਪ੍ਰਤੱਖ ਅੱਖਰ ਮਤਲਬ ਪੂਰੇ ਪੂਰੇ ਅੱਖਰ, ਉਹ ਵੀ ਇੰਨੇ ਹੀ ਹਨ, 21,624 ਅੱਖਰ ਹਨ। ਤੇ ਜਿਹੜੇ ਪੈਰਾਂ ਵਾਲੇ ਅੱਖਰ ਹਨ, ਜਿਵੇਂ ਜਿਵੇਂ ਪ੍ਰਸਾਦ ਪੱਪੇ ਦੇ ਪੈਰ ਦੇ ਵਿੱਚ ਅੱਧਾ ਰਾਰਾ ਲੱਗਿਆ, ਇਹੋ ਜਿਹੇ ਜਿਵੇਂ ਵਿਸ਼ਵਾਸ ਸ਼ਬਦ ਵਰਤਿਆ ਗਿਆ, ਸੁਧਾਖਰ ਸ਼ਬਦ ਵਰਤਿਆ ਗਿਆ, ਪ੍ਰਸਾਦ ਸ਼ਬਦ ਵਰਤਿਆ ਗਿਆ ਸੁਖਮਨੀ ਸਾਹਿਬ ਦੇ ਵਿੱਚ। ਅੱਖਰਾਂ ਦੇ ਪੈਰਾਂ ਦੇ ਵਿੱਚ ਅੱਖਰ ਜੋ ਅੱਧੇ ਅੱਖਰ ਲੱਗੇ ਹਨ, ਉਹਨਾਂ ਦੀ ਗਿਣਤੀ ਟੋਟਲ ਹੈਗੀ ਹੈ 2373 ਅੱਖਰ, 2373 ਅੱਖਰ ਹਨ। ਯਾਨੀ ਕਿ ਸਾਡੇ ਸਵਾਸਾਂ ਦੇ ਕੰਪੇਅਰ 21,600 ਜੋ 24 ਅੱਖਰ ਹਨ ਤੇ 21,624 ਅਸੀਂ ਸਵਾਸ ਲੈਂਦੇ ਹਾਂ 24 ਘੰਟਿਆਂ ਵਿੱਚ। ਬਟ ਜਿਹੜੇ 2373 ਅੱਖਰ ਹਨ, ਇਹ ਐਕਸਟਰਾ ਜੋ ਅੱਧੇ ਅੱਖਰ ਲੱਗੇ ਹਨ ਸੁਖਮਨੀ ਸਾਹਿਬ ਵਿੱਚ। ਫਿਰ ਤਿੰਨ ਅੱਖਰ ਹੋਰ ਵਿਦਵਾਨ ਪੁਰਸ਼ਾਂ ਨੇ ਗਿਣੇ ਹਨ ਜੋ 13ਵੀਂ ਅਸ਼ਟਪਦੀ ਦੇ ਵਿੱਚ ਆਉਂਦੇ ਆ ਕਿ ਸੰਤਨ ਕੈ ਦੂਖਨ ਕਾਗ ਜੋ ਲਵੈ, ਸੰਤਨ ਕੈ ਦੂਖਨ ਸਰਪ ਜੋਨ ਪਾਵੈ, ਸੰਤਨ ਕੈ ਦੂਖਨ ਤ੍ਰਿਸ਼ਨਾ ਮਹਿ ਜਲੈ।
ਇਹ ਸੰਤਨ ਵਾਲੇ ਤਿੰਨ ਅੱਖਰ। 13ਵੀਂ ਅਸ਼ਟਪਦੀ ਜੋ ਸੰਤਾਂ ਮਹਾਂਪੁਰਖਾਂ ਦੀ ਵਡਿਆਈ ਵਾਲੀ ਅਸ਼ਟਪਦੀ ਹੈ, ਉਹਦੇ ਵਿੱਚ ਤਿੰਨ ਅੱਖਰਾਂ ਨੂੰ ਹੀ ਨੰਨਾ ਲੱਗਿਆ ਹੋਇਆ। ਤਿੰਨ ਵਰਡ ਹੀ ਸੰਤਨ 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 ਕਰਕੇ ਆ, ਬਾਕੀ ਸਾਰੇ ਸੰਤ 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 ਕਰਕੇ ਆ। ਸੋ ਤਿੰਨ ਅੱਖਰ ਇਹ ਹੋ ਗਏ, ਯਾਨੀ ਕਿ 2373 ਅੱਖਰ ਪਲੱਸ 3 ਅੱਖਰ 2376 ਅੱਖਰ ਹੋ ਗਏ। ਇਹ ਪ੍ਰੋਵੀਡੈਂਟ ਫੰਡ ਹੈ ਸਾਡੀ ਲਾਈਫ ਦਾ, ਸਾਡੇ ਸਾਹਾਂ ਦਾ, ਯਾਨੀ ਕਿ 21,624 ਅੱਖਰ, 21,624 ਸਵਾਸ ਸਾਡੇ। ਤਾਂ ਸੁਖਮਨੀ ਸਾਹਿਬ ਪੜ੍ਹਨ ਦੇ ਨਾਲ ਸਾਡੇ ਸਵਾਸ ਸਫਲ ਹੋ ਗਏ, ਬਟ 2376 ਅੱਖਰ ਜਿਹੜੇ ਹੈਗੇ ਆ ਉਹ ਸਾਡਾ ਪ੍ਰੋਵੀਡੈਂਟ ਫੰਡ ਹੈ। ਜਿਸ ਤਰ੍ਹਾਂ ਅਸੀਂ ਨੌਕਰੀ ਕਰਦੇ ਹਾਂ ਤਾਂ ਗਵਰਨਮੈਂਟ ਸਾਡੇ ਪੈਸੇ, ਸੈਲਰੀ ਦੇ ਵਿੱਚੋਂ ਕੁਝ ਪੈਸੇ ਕੱਟ ਲੈਂਦੀ ਹੈ, ਜਿਹੜੀ ਰਿਟਾਇਰਮੈਂਟ ਦੇ ਵਿੱਚ ਸਾਨੂੰ ਮਿਲਦੀ ਹੈ, ਬੁਢੇਪੇ ਵੇਲੇ ਸਾਨੂੰ ਉਸ ਦਾ ਸੁੱਖ ਮਿਲਦਾ ਉਹਨਾਂ ਪੈਸਿਆਂ ਦਾ, ਉਹਨੂੰ ਕਹਿੰਦੇ ਪ੍ਰੋਵੀਡੈਂਟ ਫੰਡ। ਸੋ ਇਸ ਤਰ੍ਹਾਂ ਫਿਰ ਬੁਲਾਓ, ਮੰਨੋ ਤੁਸੀਂ ਵੀ 2376 ਅੱਖਰ ਪਲੱਸ 21,624 ਅੱਖਰ, ਟੋਟਲ ਬਣ ਗਏ 24,000 ਅੱਖਰ। ਤੇ 24,000 ਅੱਖਰ ਜਿਹੜੇ ਹੈਗੇ ਉਹਨਾਂ ਦੇ ਵਿੱਚੋਂ 2376 ਅੱਖਰ ਤੁਹਾਡਾ ਪ੍ਰੋਵੀਡੈਂਟ ਫੰਡ। ਡੇਲੀ ਤੁਸੀਂ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰੋਗੇ ਨਾ, ਤਾਂ ਤੁਸੀਂ 2376 ਅੱਖਰਾਂ ਦੇ ਨਾਲ ਜਮ੍ਹਾਂ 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 ਸੱਚਖੰਡ ਚ ਹੁੰਦੇ ਆ ਉਹ। ਤੇ ਅੰਤ ਵੇਲੇ ਕੀ ਮਿਲੇਗਾ? ਉਸ ਪ੍ਰੋਵੀਡੈਂਟ ਫੰਡ ਦੇ ਬਦਲੇ ਵਿੱਚ ਸਾਨੂੰ ਸਵਰਗ ਮਿਲੇਗਾ, ਸਤਿਗੁਰੂ ਨਾਨਕ ਪਾਤਸ਼ਾਹ ਦੀ ਗੋਦ ਮਿਲੇਗੀ। ਵੈਸੇ ਤਾਂ ਸੁਖਮਨੀ ਸਾਹਿਬ ਜਿਹੜੀ ਪੜ੍ਹਦੇ ਹਾਂ ਆਪਾਂ, ਸਾਰੇ ਕਾਰਜਾਂ ਦੀ ਪੂਰਤੀ ਵੀ ਸੁਖਮਨੀ ਸਾਹਿਬ ਜੀ ਦੇ ਨਾਲ ਹੁੰਦੀ ਹੈ, ਐਂਡ ਮੁਕਤੀ ਵੀ ਸੁਖਮਨੀ ਸਾਹਿਬ ਪੜ੍ਹਨ ਦੇ ਨਾਲ ਹੁੰਦੀ ਹੈ, ਬ੍ਰਹਮ ਗਿਆਨੀ ਵੀ ਸੁਖਮਨੀ ਸਾਹਿਬ ਪੜ੍ਹਨ ਦੇ ਨਾਲ ਬਣਦੇ ਹਨ, ਸੰਤ ਵੀ ਸੁਖਮਨੀ ਸਾਹਿਬ ਪੜ੍ਹਨ ਦੇ ਨਾਲ ਬਣਦੇ ਹਨ। ਐਵੇਂ ਤਾਂ ਨਹੀਂ ਮਹਾਂਪੁਰਖ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਦੀ ਮਰਯਾਦਾ ਚਲਾਈ, ਕਿਉਂਕਿ ਐਸੇ ਹੀ ਸੁਖਮਨੀ ਨੂੰ ਪੜ੍ਹ ਪੜ੍ਹ ਕੇ ਕਿੰਨੇ ਹੀ ਸੰਤ ਬਣ ਗਏ ਨਾਨਕਸਰ ਵਿੱਚ, ਕਿੰਨੇ ਹੀ ਸਥਾਨ ਬਣ ਗਏ, ਕਿੰਨੀਆਂ ਹੀ ਠਾਠਾਂ ਬਣੀਆਂ। ਚਲੋ ਪਲੱਸ ਸੁਖਮਨੀ ਸਾਹਿਬ ਦੇ ਗੁਣ ਬੜੇ ਹਨ, ਬੜਾ ਹੀ ਸੁੱਖ ਮਿਲਦਾ ਸੁਖਮਨੀ ਸਾਹਿਬ ਪੜ੍ਹਨ ਦੇ ਨਾਲ। ਵੈਸੇ ਤਾਂ ਜੇ ਗੱਲ ਕਰੀਏ ਸਿੱਖ ਇਤਿਹਾਸ ਦੀ, ਕਿ ਸਿੱਖ ਇਤਿਹਾਸ ਗੁਰਬਾਣੀ ਦੀਆਂ ਵਡਿਆਈਆਂ ਨਾਲ, ਗੁਰਬਾਣੀ ਦੀਆਂ ਸ਼ਕਤੀਆਂ ਨਾਲ ਭਰਿਆ ਪਿਆ। ਕਿਹੜੀ ਕਿਹੜੀ ਗੱਲ ਦੱਸੀ ਸੁਖਮਨੀ ਸਾਹਿਬ ਜੀ ਦੀ, ਪਰ ਤੁਹਾਨੂੰ ਮੈਂ ਆਪਣੀਆਂ ਹੀ ਹੱਡ ਬੀਤੀ ਗੱਲਾਂ ਕਰਦਾ ਦੋ ਕੁ ਤੁਹਾਡੇ ਨਾਲ। ਬਹੁਤ ਸਮੇਂ ਦੀ ਗੱਲ ਹੈ, 1998, 1998, ਉਸ ਸਮੇਂ ਭਗਤੀ ਕਰਨ ਲੱਗਿਆ ਹੋਇਆ ਸੀ ਮੈਂ। ਤਾਂ ਜਿਸ ਜਗ੍ਹਾ ਤੇ ਭਗਤੀ ਕਰਦਾ ਸੀ ਉਸ ਜਗ੍ਹਾ ਤੇ ਇੱਕ ਦਿਨ ਦੀ ਗੱਲ ਹੈ ਕਿ ਇੱਕ ਗੁਰਾ ਨਕਈ ਦਾ ਨਾਮ ਦਾ ਮਨੁੱਖ ਇੱਕ ਮਟੀ ਦੇ ਲਾਗੇ ਬੈਠਾ ਸੀ। ਉਹਨਾਂ ਦੇ ਖੇਤਾਂ ਵਿੱਚ ਇੱਕ ਮਟੀ ਸੀ। ਤੇ ਮੈਂ ਕਿਹਾ, ਮੈਂ ਸੈਰ ਕਰਨ ਨਿਕਲਿਆ ਤੇ ਮੈਂ ਕਿਹਾ, ਕਿੱਦਾਂ ਭਾਊ, ਅੱਜ ਨਾ ਪੂਰਨਮਾਸ਼ੀ ਹੈ, ਨਾ ਮੱਸਿਆ, ਨਾ ਦਸਵੀਂ ਹੈ, ਨਾ ਪੰਜਵੀਂ, ਤੂੰ ਮਟੀ ਦੇ ਦੁਆਲੇ ਹੋਇਆ ਬੈਠਾ। ਉਹ ਕਹਿਣ ਲੱਗਿਆ, ਭਾਜੀ ਕੀ ਦੱਸਾਂ, ਕਹਿੰਦੇ ਮੈਂ ਅੰਮ੍ਰਿਤ ਛਕ ਲਿਆ, ਹੁਣ ਮੈਂ ਮਟੀ ਢਾਉਣ ਲੱਗਿਆ ਹੈ। ਤੇ ਮੈਂ ਮਟੀ ਪਹਿਲਾਂ ਬਣਾਈ ਕਿਉਂ ਸੀ? ਕਹਿੰਦਾ ਜੀ ਇਹ ਪਾਕਿਸਤਾਨ ਚੋਂ ਮੇਰੀ ਦਾਦੀ ਇੱਟ ਲੈ ਕੇ ਆਈ ਸੀਗੀ ਤੇ ਪਾਕਿਸਤਾਨ ਵਿੱਚ ਸਾਡੇ ਖੇਤਾਂ ਵਿੱਚ ਸਾਡੇ ਪੜਦਾਦੇ ਦੀ ਮਟੀ ਬਣੀ ਸੀ। ਉਸ ਨੂੰ ਅੱਜ ਕੱਲ੍ਹ ਆਮ ਬੋਲੀ ਦੇ ਵਿੱਚ ਅਸੀਂ ਪੰਜਾਬੀ ਲੋਕ ਸ਼ਹੀਦ ਕਹਿ ਦਿੰਦੇ ਹਾਂ, ਹੋਵੇ ਭਾਵੇਂ ਕੁਛ ਹੀ, ਪਰ ਉਹਨੂੰ ਸ਼ਹੀਦ ਹੀ ਕਹਿ ਦਿੰਦੇ ਜਿਹਦੀ ਮਟੀ ਬਣਾਈ ਹੁੰਦੀ ਆ। ਸੋ ਕਹਿੰਦਾ ਉੱਥੋਂ ਫਿਰ ਜਦੋਂ ਦੇਸ਼ ਦਾ ਬਟਵਾਰਾ ਹੋਇਆ, ਮੇਰੀ ਦਾਦੀ ਉੱਥੋਂ ਇੱਕ ਪੂਰੀ ਮਟੀ ਤਾਂ ਨਾ ਚੱਕੀ ਗਈ, ਉੱਥੋਂ ਇੱਟ ਚੁੱਕ ਲਈ। ਇੱਟ ਚੁੱਕ ਕੇ ਲੈ ਕੇ ਜਦੋਂ ਸਾਨੂੰ ਇੱਥੇ ਜ਼ਮੀਨ ਅਲਾਟ ਹੋਈ ਤੇ ਉਹਨੇ ਆਪਣੀ ਜ਼ਮੀਨ ਦੇ ਵਿੱਚ ਇਹ ਉਹ ਇੱਟ ਦੇ ਨਾਲ ਹੋਰ ਇੱਟਾਂ ਲਾ ਕੇ ਮਟੀ ਬਣਾ ਦਿੱਤੀ। ਕਹਿੰਦਾ ਬਟ ਹੁਣ ਮੈਂ ਅੰਮ੍ਰਿਤ ਛਕ ਲਿਆ ਤੇ ਮੈਂ ਇਹ ਕੰਮ ਨਹੀਂ ਕਰਨਾਗਾ। ਮੈਂ ਕਿਹਾ ਤੂੰ ਇੱਦਾਂ ਕਰ, ਜੇ ਨਹੀਂ ਕਰਨਾ ਨਾ, ਇੱਕ ਕੰਮ ਕਰ, ਇਹਨਾਂ ਇੱਟਾਂ ਨੂੰ ਪੁੱਟ ਕੇ ਆਪਣੇ ਨੇੜੇ ਹੀ ਗੰਗ ਨਹਿਰ ਵਗਦੀ ਹੈ, ਤੂੰ ਇਸ ਨੂੰ ਟਰਾਲੀ 'ਚ ਪਾ ਤੇ ਉੱਥੇ ਨਹਿਰ 'ਚ ਤਾਰਿਆ। ਨਹਿਰ 'ਚ ਤਾਰ ਕੇ ਆ ਕੇ ਫਿਰ ਉੱਥੇ ਇਸ਼ਨਾਨ ਕਰਕੇ ਫਿਰ ਘਰੇ ਵੜੀਂ। ਫਿਰ ਤੂੰ ਇਸ ਜਗ੍ਹਾ ਤੇ ਇੱਕ ਕਮਰਾ ਬਣਾ, ਇਸ ਕਮਰੇ ਨੂੰ ਬਣਾ ਕੇ ਫਿਰ ਉਸ ਦੇ ਵਿੱਚ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ। ਉਸਨੇ ਉਸੇ ਤਰ੍ਹਾਂ ਕੀਤਾ, ਕੋਠਾ ਬਣਾ ਕੇ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਗਿਆ। ਖੇਤਾਂ ਦੇ ਵਿੱਚ ਆਮ ਕਰਕੇ ਉਹ ਖੇਤ ਦੇ ਵਿੱਚ ਕੋਠਾ ਸੀ ਤਾਂ ਉੱਥੇ ਰਹਿ ਵੀ ਲੈਂਦੇ ਸੀ, ਦਿਨ ਵੇਲੇ ਪੈ ਵੀ ਲੈਂਦੇ ਸੀ, ਬਟ ਉਹ ਪਾਠ ਰੋਜ਼ ਕਰਦਾ ਸੀ ਸੁਖਮਨੀ ਸਾਹਿਬ ਜੀ ਦਾ। ਇਸ ਤਰ੍ਹਾਂ ਉਸ ਨੂੰ 6 ਕੁ ਮਹੀਨੇ ਹੋਏ ਹੋਣੇ ਆ ਤਾਂ ਮੇਰੇ ਕੋਲ ਇੱਕ ਦਿਨ ਬੜਾ ਖੁਸ਼ ਹੋ ਕੇ ਆਇਆ। ਕਹਿਣ ਲੱਗਾ, ਭਾਜੀ ਅੱਜ ਤਾਂ ਕਮਾਲ ਹੀ ਹੋ ਗਈ। ਮੈਂ ਕੀ ਹੋ ਗਿਆ? ਕਹਿੰਦਾ ਨਾ ਜੀ ਅੱਜ ਇੱਕ ਤੰਬੇ ਜੇ ਵਾਲਾ ਮੁਸਲਮਾਨ ਦੀ ਸ਼ਕਲ ਦਾ ਬੰਦਾ ਆਇਆ ਮੇਰੇ ਕੋਲੇ, ਤਾਂ ਉਹ ਮੈਨੂੰ ਸੋਨੇ ਦੀਆਂ 2 ਮੋਹਰਾਂ ਦੇ ਕੇ ਗਿਆ। ਕਹਿੰਦਾ ਮੈਨੂੰ ਸੋਨੇ ਦੀਆਂ 2 ਮੋਹਰਾਂ ਦੇ ਕੇ ਗਿਆ ਇੱਕ ਮੁਸਲਮਾਨ। ਉਹ ਮੈਂ ਭਲੇ ਉਹ ਮੁਸਲਮਾਨ ਨਹੀਂ ਸੋ ਤੁਹਾਡਾ ਦਾਦਾ ਹੀ ਹੋਣਾ, ਕਿਉਂਕਿ ਜਿਹੜਾ ਤੇਰਾ ਪੜਦਾਦਾ ਸੀ ਨਾ ਉਹ ਬਹਾਵਲਪੁਰ ਦਾ ਡਾਕੂ ਸੀ ਮਸ਼ਹੂਰ, ਤੇ ਉਸਨੇ ਲਟੈਰ ਰੱਖੇ ਹੋਏ ਸੀ ਤੇ ਆਪਣੇ ਬੰਦਿਆਂ ਤੋਂ ਡਾਕੇ ਮਰਵਾਉਂਦਾ ਹੁੰਦਾ ਸੀ ਤੇ ਸਾਰਾ ਜਿਹੜਾ ਮਾਲ ਸੀ ਨਾ ਲੁੱਟ ਦਾ ਉਹ ਆਪਦੇ ਕੋਲੇ ਜਮ੍ਹਾਂ ਰੱਖਦਾ ਹੁੰਦਾ ਸੀ। ਹੁਣ ਤੂੰ ਰੋਜ਼ ਸੁਖਮਨੀ ਸਾਹਿਬ ਪੜ੍ਹਨ ਲੱਗ ਗਿਆ ਇੱਥੇ ਬੈਠ ਕੇ, ਉਹ ਪ੍ਰਸੰਨ ਹੋ ਗਿਆ, ਉਹਨੇ ਹੁਣ ਤੈਨੂੰ ਖਜ਼ਾਨਾ ਦੇਣਾ ਸ਼ੁਰੂ ਕਰ ਦਿੱਤਾ। ਫਿਰ ਉਸ ਨੂੰ ਹਰ ਮਹੀਨੇ ਬਾਅਦ ਇੱਕ ਸੋਨੇ ਦੀ ਮੋਹਰ ਮਿਲਦੀ ਸੀ। ਉਸ ਨੂੰ ਸੁਖਮਨੀ ਸਾਹਿਬ ਦਾ ਪਾਠ ਰੋਜ਼ ਕਰਦਾ ਸੀ ਉਸ ਕੋਠੇ ਵਿੱਚ। ਸੋ ਇਸ ਤਰੀਕੇ ਦੇ ਨਾਲ ਇਹ ਸੁਖਮਨੀ ਸਾਹਿਬ ਜੀ ਦੀ ਪਾਵਰ ਹੈ ਕਿ ਜੋ ਬੁਰੀਆਂ ਆਤਮਾਵਾਂ ਵੀ ਹੁੰਦੀਆਂ ਨਾ, ਉਹ ਵੀ ਤੁਹਾਡੇ ਕੋਲੇ ਆ ਜਾਂਦੀਆਂ, ਪਵਿੱਤਰ ਆਤਮਾਵਾਂ ਵੀ ਤੁਹਾਡੇ ਕੋਲੇ ਆ ਜਾਂਦੀਆਂ। ਪਵਿੱਤਰ ਆਤਮਾਵਾਂ ਤੁਹਾਡੇ ਅੰਦਰ ਸ਼ਕਤੀ ਭਰਨ ਵਾਸਤੇ ਆ ਜਾਂਦੀਆਂ, ਤੁਹਾਡੀ ਹੈਲਪ ਕਰਨ ਵਾਸਤੇ ਆ ਜਾਂਦੀਆਂ। ਬੁਰੀਆਂ ਆਤਮਾਵਾਂ ਜੋ ਤੁਹਾਡੇ ਆਸ-ਪਾਸ ਆਉਂਦੀਆਂ, ਉਹ ਤੁਹਾਡੇ ਕੋਲੋਂ ਰਸਤਾ ਲੈਣ ਵਾਸਤੇ। ਸੋ ਇਸ ਤਰ੍ਹਾਂ ਉਸ ਬੰਦੇ ਨੇ ਰੋਜ਼ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕੀਤਾ। ਉਹਨੂੰ ਹਰ ਮਹੀਨੇ ਸੋਨੇ ਦੀ ਮੋਹਰ ਮਿਲਦੀ ਸੀ। ਸੋ ਇੱਕ ਵਾਰ ਛੋਟਾ ਸੀ ਮੈਂ ਉਦੋਂ, ਗੁਰੂ ਪਿਤਾ ਜੀ ਦੇ ਜਥੇ ਦੇ ਵਿੱਚ ਰਹਿੰਦਾ ਸੀ, ਤਾਂ ਸੁਖਮਨੀ ਸਾਹਿਬ ਜੀ ਦਾ ਕਿਸੇ ਦੇ ਘਰ ਅਕੋਤਰ ਸਾਹਿਬ ਪਾਠ ਕੀਤਾ ਸੰਪਟ ਲਾ ਕੇ। ਅਕੋਤਰ ਸਾਹਿਬ ਪਾਠ ਮਤਲਬ 101 ਪਾਠ, 101 ਪਾਠ ਸੰਪਟ ਲਾ ਕੇ ਕੀਤਾ, ਅਖੰਡ ਪਾਠ ਸੁਖਮਨੀ ਸਾਹਿਬ ਜੀ ਦਾ। ਅਖੰਡ ਪਾਠ 5 ਦਿਨਾਂ ਚ ਹੁੰਦਾ। ਸੁਖਮਨੀ ਸਾਹਿਬ ਜੀ ਦੇ 105 ਪਾਠ ਕਰਨੇ ਹੋਣ ਅਖੰਡ ਤਾਂ 5 ਦਿਨਾਂ ਚ ਹੋਣਗੇ। ਸੋ ਉਹਨਾਂ ਦੇ ਘਰ ਇਹ ਪ੍ਰੋਬਲਮ ਸੀ, ਅਬੋਹਰ ਦੇ ਲਾਗੇ ਬੁਰਜ ਹਨੂਮਾਨਗੜ੍ਹ ਪਿੰਡ ਹੈ। ਸੋ ਉਹਨਾਂ ਦਾ ਨਾਂ ਤਾਂ ਮੈਨੂੰ ਯਾਦ ਨਹੀਂ ਚੰਗੀ ਤਰ੍ਹਾਂ, ਬਲਤੇਜ ਸਿੰਘ ਜਾਂ ਕੁਛ ਇਸ ਤਰ੍ਹਾਂ ਦਾ ਨਾਮ ਸੀ, ਮੈਂ ਛੋਟਾ ਹੁੰਦਾ ਸੀ ਉਦੋਂ। ਉਹਨਾਂ ਦੇ ਸਾਰੇ ਪਸ਼ੂ, ਜੋ ਵੀ ਉਹਨਾਂ ਦੇ ਘਰ 'ਚ ਪਸ਼ੂ ਆਉਂਦਾ ਸੀ ਮਰ ਜਾਂਦਾ ਸੀਗਾ, ਦੁੱਧ ਵਾਲਾ ਲੈ ਕੇ ਆਉਂਦੇ ਸੀ ਉਹ ਵੀ ਮਰ ਜਾਂਦਾ ਸੀ। ਤਾਂ ਉਹ ਗੁਰੂ ਪਿਤਾ ਜੀ ਕੋਲੇ ਆਏ ਇੱਕ ਵਾਰ। ਗੁਰੂ ਪਿਤਾ ਜੀ ਕੋਲੇ ਆ ਕੇ ਉਹਨਾਂ ਨੇ ਕਿਹਾ, ਮਹਾਰਾਜ ਜੀ ਸਾਡੀ ਆਹ ਸਮੱਸਿਆ, ਨਾ ਤਾਂ ਸਾਡੇ ਕਮਾਈ ਦੇ ਵਿੱਚ ਬਰਕਤ ਹੁੰਦੀ, ਫਸਲਾਂ ਦੇ ਵਿੱਚ, then ਨਾ ਜੋ ਵੀ ਪਸ਼ੂ ਲੈ ਕੇ ਆਉਂਦੇ ਉਹ ਮਰ ਜਾਂਦਾ, ਦੁੱਧ ਵਾਲਾ ਲੈ ਕੇ ਆਉਂਦੇ ਉਹ ਵੀ ਮਰ ਜਾਂਦਾ। ਅਸੀਂ ਤਾਂ ਉਹ ਅੰਮ੍ਰਿਤਸਰ ਦੇ ਲਾਗੇ ਮੇਰੇ ਖਿਆਲ ਪਤਾ ਨਹੀਂ ਲੋਕ ਖੀਰ ਲੈ ਕੇ ਜਾਂਦੇ ਜਿੱਥੇ, ਕਹਿੰਦੇ ਉੱਥੇ ਖੀਰਾਂ ਵੀ ਚੜ੍ਹਾਏ ਆ, ਬਟ ਪਸ਼ੂ ਸਾਡਾ ਕੋਈ ਨਹੀਂ ਬਚਦਾ। ਸੋ ਮਹਾਂਪੁਰਖਾਂ ਨੇ ਕਿਹਾ ਵੀ ਭਾਈ ਤੂੰ ਸੁਖਮਨੀ ਸਾਹਿਬ ਜੀ ਦਾ ਅਕੋਤਰ ਸਹਿ ਪਾਠ ਕਰਵਾ, ਅਖੰਡ ਪਾਠ। ਸੋ ਉਹਨਾਂ ਦੇ ਘਰ 101 ਸੁਖਮਨੀ ਸਾਹਿਬ ਜੀ ਦਾ ਅਖੰਡ ਪਾਠ ਕੀਤਾ 5 ਦਿਨ ਲਗਾਤਾਰ, ਦਿਨ ਰਾਤ ਪਾਠੀ ਸਿੰਘਾਂ ਨੇ, ਤਾਂ ਸੰਪਟ ਲਾ ਕੇ। ਸੋ 5 ਦਿਨਾਂ ਤੋਂ ਬਾਅਦ ਜਦੋਂ ਸੁਖਮਨੀ ਸਾਹਿਬ ਜੀ ਦਾ ਭੋਗ ਪਿਆ, ਉਸ ਤੋਂ ਬਾਅਦ ਉਹਨਾਂ ਦੀ ਫੈਮਿਲੀ ਵੈਰੀ ਹੈਪੀ, ਕਮਾਈ ਦੇ ਵਿੱਚ ਵੀ ਬਰਕਤਾਂ, then ਉਹਨਾਂ ਦੇ ਪਸ਼ੂ ਵੀ ਦੁੱਧ ਦੇਣ ਵਾਲੇ ਵੀ ਬਚਦੇ ਸੀ, ਦੂਜੇ ਪਸ਼ੂ ਵੀ ਬਚਦੇ ਸੀ, ਸਭ ਕੁਝ ਉਹਨਾਂ ਦਾ ਵਧੀਆ ਠੀਕ ਹੋ ਗਿਆ। ਸੋ ਇਹ ਸੁਖਮਨੀ ਸਾਹਿਬ ਜੀ ਦੀ ਪਾਵਰ ਹੈ। ਸੁਖਮਨੀ ਸਾਹਿਬ ਦੇ ਵਿੱਚ ਇੰਨੀ ਪਾਵਰ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦਾ ਕੋਈ ਵੀ ਕੰਮ ਸੁਖਮਨੀ ਸਾਹਿਬ ਜੀ ਦੇ ਪਾਠ ਕਰਕੇ ਪੂਰਨ ਕਰ ਸਕਦੇ ਹੋ। ਰੱਬ ਨੂੰ ਪਾਉਣਾ ਤਾਂ ਸੁਖਮਨੀ ਸਾਹਿਬ ਪੜ੍ਹੋ, ਬ੍ਰਹਮ ਗਿਆਨੀ ਬਣਨਾ ਤਾਂ ਸੁਖਮਨੀ ਸਾਹਿਬ ਪੜ੍ਹੋ, ਸੰਤ ਬਣਨਾ ਤਾਂ ਸੁਖਮਨੀ ਸਾਹਿਬ ਪੜ੍ਹੋ, ਧਨ ਪ੍ਰਾਪਤ ਕਰਨਾ ਤਾਂ ਸੁਖਮਨੀ ਸਾਹਿਬ ਪੜ੍ਹੋ। ਜੇ ਕਿਸੇ ਦੇ ਘਰ ਦੇ ਵਿੱਚ ਤੁਹਾਨੂੰ ਲੱਗਦਾ ਕਿ ਕਿਸੇ ਨੇ ਕੀਤਾ ਕਰਾਇਆ, ਜਿਵੇਂ ਆਮ ਤੁਹਾਡੀ ਬੋਲੀ 'ਚ, ਮੇਰੀ ਬੋਲੀ ਨਹੀਂ ਹੈ, ਤੁਹਾਡੀ ਬੋਲੀ 'ਚ ਕੀਤਾ ਕਰਾਏ ਦਾ ਅਸਰ ਹੈ ਜੀ, ਕੁਛ ਹੁੰਦਾ ਨਹੀਂ ਜੀ, ਤੇ ਦੇਖੋ ਬਾਬਾ ਨਾਨਕ ਸਿੰਘ ਜੀ ਮਹਾਰਾਜ ਜੀ ਨੇ ਅੰਮ੍ਰਿਤਸਰ ਵਾਲੀ ਫੈਮਿਲੀ ਦੇ ਪ੍ਰਤੱਖ ਕਰਕੇ ਦਿਖਾਇਆ ਸੀ ਕਿ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੁੰਦੇ ਸੀ ਬਾਬਾ ਜੀ ਦੇ ਬਚਨਾਂ ਅਨੁਸਾਰ।
ਤਾਂ ਉਹਨਾਂ ਦੇ ਚੁੱਲ੍ਹੇ ਚੋਂ ਤਵੀਤ ਨਿਕਲੇ, ਸ਼ਾਇਦ ਤੁਸੀਂ ਸੁਣਿਆ ਹੋਣਾ ਹੈ ਨਾ, ਚੁੱਲ੍ਹੇ ਚੋਂ ਤਵੀਤ ਨਿਕਲੇ। ਪਾਠ ਦੀ ਸ਼ਕਤੀ ਸੁਖਮਨੀ ਸਾਹਿਬ ਜੀ ਦੀ। ਸੁਖਮਨੀ ਸਾਹਿਬ ਪੜ੍ਹਨ ਦੇ ਨਾਲ ਇਹ ਚੀਜ਼ਾਂ ਤੋਂ ਵੀ ਮੁਕਤੀ ਮਿਲਦੀ ਹੈ। ਸੋ ਸੁਪਰ ਪਾਵਰ ਸੁਖਮਨੀ ਸਾਹਿਬ ਜੀ, ਜਿਸ ਦਾ ਪਾਠ ਅਸੀਂ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਕੀਤਾ, ਵਡਭਾਗੇ ਹੋ ਤੇ ਤੁਸੀਂ ਸਾਰਾ ਪਰਿਵਾਰ ਜੋ ਮਹਾਂਪੁਰਖਾਂ ਦੇ ਨਾਲ ਜੁੜੇ ਹੋਏ ਹੋ, ਮਹਾਂਪੁਰਖਾਂ ਦੀ ਸੰਪਰਦਾ ਦੇ ਨਾਲ ਜੁੜੇ ਹੋਏ ਹੋ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਨਾਲ ਜੁੜੇ ਹੋਏ ਹੋ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੇ, ਕਿਉਂਕਿ ਜੁੜਨਾ ਗੁਰਬਾਣੀ ਨਾਲ ਆ। ਬਾਬਾ ਨੰਦ ਸਿੰਘ ਜੀ ਨੇ ਵੀ ਗੁਰਬਾਣੀ ਨਾਲ ਹੀ ਜੋੜਿਆ, ਸੁਖਮਨੀ ਸਾਹਿਬ ਤੇ ਜ਼ੋਰ ਦਿੱਤਾ। ਸੋ ਉਹ ਅਸੀਂ ਕਰ ਰਹੇ ਹਾਂ। ਅੱਗੇ ਸਤਿਗੁਰੂ ਨਾਨਕ ਪਾਤਸ਼ਾਹ ਦੀ ਮਰਜ਼ੀ ਹੈ, ਉਹਨਾਂ ਦੀ, ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੀ ਮਰਜ਼ੀ ਹੈ ਕਿ ਉਹ ਸਾਡੀਆਂ ਕਮਾਈਆਂ ਨੂੰ ਕਿਵੇਂ ਸਫਲ ਕਰਦੇ ਆ, ਕਿਵੇਂ ਸਾਡੀ ਕਮਾਈ ਨੂੰ ਆਪਣੇ ਕੰਨਾਂ ਨਾਲ ਸੁਣਦੇ, ਆਪਣੀਆਂ ਅੱਖਾਂ ਨਾਲ ਦੇਖਦੇ ਆ ਤੇ ਫਿਰ ਉਹ ਸਾਨੂੰ ਉਹਦੇ ਰਿਜ਼ਲਟ ਦਿੰਦੇ ਆ। ਇਹ ਸਾਡੀ ਕਮਾਈ ਤੇ ਡਿਪੈਂਡ ਹੁੰਦਾ। ਕੋਈ ਅੱਖਰ ਪੜ੍ਹਨਾ ਨਾਲ ਕੁਛ ਨਹੀਂ ਹੁੰਦਾ, ਕਿਉਂਕਿ ਮੈਂ ਤੁਹਾਡੇ ਕੋਲੇ ਅੱਖਰਾਂ ਦੀ ਗੱਲ ਕੀਤੀ ਹੈ, ਸੁਖਮਨੀ ਸਾਹਿਬ ਜੀ ਦੀ ਇੰਨੇ ਅੱਖਰ ਹੈ। ਇਹ ਤਾਂ ਸਿਰਫ ਸਮਝਾਉਣ ਵਾਸਤੇ ਗਿਣਤੀ, ਜੇ ਅੱਖਰਾਂ ਦੀ ਗਿਣਤੀ ਕਰਨ 'ਚ ਲੱਗੇ ਰਵਾਂਗੇ ਤਾਂ ਰੱਬ ਨਹੀਂ ਮਿਲਦਾਗਾ। ਅਸੀਂ ਇੰਨਾ ਨੌਲੇਜਾਂ ਇਕੱਠੀਆਂ ਕਰੀ ਜਾਂਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜ ਪਾਤਸ਼ਾਹ ਦੇ ਇੰਨੇ ਸ਼ਬਦ ਹੈ ਜੀ, ਦੂਜੇ ਪਾਤਸ਼ਾਹ ਦੇ ਇੰਨੇ ਸ਼ਬਦ ਹੈ ਜੀ, ਭਗਤਾਂ ਦੀ ਇੰਨੀ ਬਾਣੀ ਹੈ ਜੀ, ਭੱਟਾਂ ਦੀ ਇੰਨੀ ਬਾਣੀ। ਇਹ ਗਿਣਤੀਆਂ ਕਰਨ ਨਾਲ ਰੱਬ ਨਹੀਂ ਮਿਲਣਾ। ਰੱਬ ਮਿਲਣਾ ਗੁਰਬਾਣੀ ਦੀ ਕੁਆਲਿਟੀ ਸਮਝਣ ਦੇ ਨਾਲ। ਤੇ ਮਹਾਂਪੁਰਖਾਂ ਨੇ ਸਾਨੂੰ ਕੁਆਲਿਟੀ ਹੀ ਸਮਝਾਈ ਹੈ ਕਿ ਇਹਦੇ ਵਿੱਚ ਪਾਵਰ ਕੀ ਹੈ, ਸੁਖਮਨੀ ਸਾਹਿਬ ਜੀ ਦੇ ਵਿੱਚ ਪਾਵਰ ਕੀ ਹੈ, ਕਿਵੇਂ ਪੜ੍ਹਨੀ ਹੈ, ਕਿਵੇਂ ਵਿਸ਼ਵਾਸ ਰੱਖਣਾ, ਕਿਵੇਂ ਪ੍ਰੇਮ ਬਣਾਉਣਾ। ਤਾਂ ਸੁਪਰ ਪਾਵਰ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਅਸੀਂ, ਵਡਭਾਗੇ ਹੋ। ਸੋ ਆਓ ਹੁਣ ਆਪਾਂ ਆਨੰਦ ਸਾਹਿਬ ਜੀ ਦੇ ਪਾਠ ਕਰਕੇ ਫਿਰ ਅਰਦਾਸ ਕਰਾਂਗੇ। ਸਤਨਾਮ ਵਾਹਿਗੁਰੂ ਜੀ।